ਚਲੋ ਜੀ, ਆਪਾਂ ਚੱਲੀਏ।
ਹੂੰ।
ਦੇਖਿਆ ਯਾਰ ਰੂਮ ਦੇਖਿਆ?
ਦੇਖ ਲਿਆ ਵੀ।
ਆ ਵੀ ਰੂਮ ਹੈ ਇਹਦਾ ਇੱਧਰਲੇ ਬੰਨੇ। ਗੇਟ ਦਾ ਇਹਦਾ ਵੀ ਛੋਟਾ ਜਿਹਾ ਹੀ ਹੈ। ਆਹ ਰੂਮ ਆ ਸੱਜਣੋ, ਜੇ ਜਿਵੇਂ ਦੋ ਜਾਣੇ ਆਉਣੇ ਆ ਜਾਂ ਫੈਮਿਲੀ ਆਉਣੀ ਆ ਤਾਂ ਤੁਸੀਂ ਆਰਾਮ ਨਾਲ ਰੂਮ ਦੇ ਵਿੱਚ ਬਹਿ ਸਕਦੇ ਹੋ ਤੇ ਚਾਹ ਕਰ ਸਕਦੇ ਹੋ। ਚਾਹ ਮਨਜੀਤ ਵਧੀਆ, ਮਤਲਬ ਅੱਛੀ ਸੋਹਣੀ ਫੀਲਿੰਗ ਲੈ ਸਕਦੇ ਹੋ ਤੁਸੀਂ। ਇੱਧਰ ਬਾਥਰੂਮ ਆ, ਆ ਬਾਥਰੂਮ ਖੋਲੀ, ਆਹ ਬਾਥਰੂਮ ਆ। ਇਹਨੂੰ ਐ ਨਾ ਸਮਝੋ ਸਟੋਰ ਨਹੀਂ ਗਾ, ਇਹ ਪੁਰਾਣੇ ਟਾਈਮ ਦੇ ਵਿੱਚ ਦਾ ਬਾਥਰੂਮ ਹੈ। ਜਿਵੇਂ ਉਹੀ ਦਰਵਾਜ਼ੇ ਆ, ਸਾਰਾ ਕੁਝ ਸਿਸਟਮ ਸਾਰਾ ਪੁਰਾਣਾ ਹੈ, ਥੋੜ੍ਹਾ ਥੋੜ੍ਹਾ ਜਿਵੇਂ ਹੁਣ ਮੋਡੀਫਾਈ ਕੀਤਾ ਹੈ ਥੋੜ੍ਹਾ ਸਮੇਂ ਦੇ ਅਨੁਸਾਰ। ਸੋ ਆ ਜਾਓ ਚੱਲੀਏ ਆਪਾਂ ਥੱਲੇ ਚੱਲਦੇ ਹਾਂ। ਪੌੜੀਆਂ ਉੱਥੇ ਭੀੜੀਆਂ ਨੇ ਤੇ ਥੱਲੇ ਦੇ ਦਰਵਾਜ਼ੇ ਮੈਨੂੰ ਲੱਗਦਾ ਬਾਹਰੋਂ ਹੀ ਬੰਦ ਆ। ਅਸੀਂ ਥੱਲੇ ਜਾ ਨਹੀਂ ਸਕਦੇ ਜਿੰਨਾ ਚਿਰ ਤੱਕ ਥੱਲੋਂ ਬੰਦਾ ਆਣ ਕੇ ਸਾਡਾ ਦਰਵਾਜ਼ਾ ਨਹੀਂ ਖੋਲ੍ਹੂਗਾ। ਪੌੜੀਆਂ ਦੇ ਵਿੱਚ ਥੱਲੇ ਨਹੀਂ ਜਾ ਸਕਦੇ, ਆਪਣੀ ਮਰਜ਼ੀ ਤੁਸੀਂ ਜਮ੍ਹਾਂ ਨਹੀਂ ਕਰ ਸਕਦੇ। ਹੁਣ ਇਸ ਕਰਕੇ ਸਾਨੂੰ ਉਨਾ ਚਿਰ ਇੱਥੇ ਹੀ ਰੁਕਣਾ ਪੈਣਾ ਜਿੰਨਾ ਚਿਰ ਸਾਜਿਦ ਨਹੀਂ ਆਉਂਦਾ। ਫੋਨ ਮਾਰ ਯਾਰ ਮਨਜੀਤ ਓਏ ਸਾਜਿਦ ਨੂੰ, ਉਹਨੇ ਕਿਹਾ ਕਹਿੰਦਾ ਸਾਡਾ ਤਾਂ ਗੇਟ ਗੂਟ ਹੀ ਬੰਦ ਪਏ ਆ। ਉਹ ਆਪਾਂ ਤਾਂ ਨਹੀਂ ਉਨਾ ਚਿਰ ਜਾ ਸਕਦੇ ਜਿੰਨਾ ਚਿਰ ਤੱਕ ਆਪਾਂ ਤਾਂ ਬਹਿ ਗਏ, ਜਿੰਨਾ ਚਿਰ ਉਹ ਗੇਟ ਬੰਦ ਕਰਤਾ ਜਿਹੜਾ ਹੁਣ ਉਹ ਖੁੱਲ੍ਹਦਾ ਨਹੀਂ। ਇੱਕ ਗੱਲ ਤਾਂ ਹੈ ਵੈਸੇ ਵੈਸੇ ਇੱਦਾਂ ਆਪਾਂ ਜਿਵੇਂ ਘਰਾਂ ਦੇ ਵਿੱਚ ਆਪਾਂ ਮਕਾਨ ਪਾਉਂਦੇ ਹਾਂ, ਇੱਦਾਂ ਹੋਣਾ ਚਾਹੀਦਾ ਹੈ ਨਾ ਵੀ ਆਪਦਾ ਇੱਕ ਬੰਦ ਹੋ ਗਿਆ ਥੱਲੇ ਥੱਲੇ ਆਪਦਾ ਪਰਿਵਾਰ ਪਿਆ, ਉੱਤੇ ਪਿਆ ਆ, ਕੋਈ ਬੰਦਾ ਇਹ ਨਹੀਂ ਹੈ ਕਿ ਨਾ ਤਾਂ ਆ ਸਕੇ ਅਤੇ ਨਾ ਥੱਲੇ ਜਾ ਸਕੇ।
ਹਾਂ, ਹੂੰ, ਇੱਕ ਬਾਹਰ ਗੇਟ ਛੋਟੇ ਵਾਲੇ ਆ ਨਾ, ਸਿਰ ਲੱਗਦਾ, ਸਿਰ ਲੱਗਦਾ ਉਹਦਾ ਨਾਲ ਡਰ ਕੇ ਜੇ ਲੰਘਣਾ ਪੈਂਦਾ।
ਹੈਂ ਗੇਟ
ਹੈਂ।
ਪਤਾ ਨਹੀਂ ਗੇਟ ਯਾਰ ਸਾਈਜ਼ ਇਹਨਾਂ ਦੇ ਛੋਟੇ ਹੈ ਨਾ, ਜਿਵੇਂ ਆਪਣਾ ਹੁਣ ਸੱਤ ਸੱਤ ਫੁੱਟ ਹਾਈ, ਇਹਨਾਂ ਦੇ ਮਤਲਬ ਚਾਰ ਪੰਜ ਫੁੱਟ ਮਸਾਂ ਹੀ ਹੋਊਗਾ।
ਹੂੰ, ਸਾਰੇ ਹੀ ਹੈ ਹੈ ਗੇਟ ਬਹੁਤ ਆ ਲੱਗੇ ਹੋਏ, ਬਹੁਤ ਆ ਗੇਟ ਨਾ।
ਚਾਰ ਕੁ ਹੈ ਹੈ ਆਹ ਦੇਖੀ ਮੈਂ ਇੱਥੇ ਆ, ਮੇਰੇ ਹੁਣ ਇੱਥੇ ਖੜਾ ਵਾਂ ਤੇ ਜੇ ਹੁਣ ਇਹਦੇ ਹਿਸਾਬ ਨਾਲ ਤਾਂ ਆਹ ਦੇਖ ਮੋਢੇ 'ਤੇ ਆਉਂਦਾ ਗੇਟ।
ਪੰਜ ਫੁੱਟ ਦਾ ਮਸੀਂ ਹੈ, ਪੰਜ ਫੁੱਟ ਹੀ
ਹੈਂ ਹੂੰ ਗੇਟ ਬੰਦ ਕਰਾਂ ਇੱਧਰੋਂ। ਗੇਟ ਵੀ ਹੈ ਮਜ਼ਬੂਤ ਪੂਰੇ, ਆਹ ਦੇ ਐ ਲੱਗ ਜਾਂਦੇ ਫੁੱਲ ਐ ਜਿਵੇਂ ਮਰਜ਼ੀ ਲਾ ਲਾ, ਐ ਪੂਰੇ ਲੱਗਦੇ ਆ।
ਸਖਤ ਆ ਬਹੁਤ ਆ।
ਇੱਕ ਗੱਲ ਹੋਰ ਹੈ, ਇੱਧਰ ਚੀਜ਼ ਦਿਖਾਵਾਂ ਉਰੇ ਆ, ਆਹ ਕੈਮਰੇ ਲੈ ਕੇ ਉਰੇ ਯਾਰ, ਆਹ ਚੀਜ਼ ਦਿਖਾਵਾਂ। ਮੰਨ ਕੇ ਚੱਲ ਵੀ ਅੰਦਰ ਪਏ ਆ ਆਪਾਂ ਹੈ ਨਾ, ਵੀ ਅੰਦਰੋਂ ਗੇਟ ਮੰਨ ਕੇ ਪਰ ਨਹੀਂ ਖੋਲ੍ਹਣਾ ਆਪਾਂ ਨੂੰ, ਕੋਈ ਬਾਹਰੋਂ ਕਿਸੇ ਨੇ ਗੱਲਬਾਤ ਕਰਨੀ ਆ ਤੇ ਆਹ ਦੇਖ ਆਹ ਚੀਜ਼, ਆਹ ਚੀਜ਼ ਆ ਇੱਧਰ ਦੀ, ਇੱਧਰ ਦੀ ਆਹ ਦੇਖ ਵੀ ਇੱਧਰ ਦੀ ਤੁਸੀਂ ਗੱਲ ਕਰ ਸਕਦੇ ਹੋ।
ਹਾਂ। ਹੂੰ,
ਉੱਧਰ ਪਿੱਛੇ ਉੱਧਰ ਖੜੀ, ਉੱਧਰਲੇ ਬੰਨੇ ਖੜੀ।
ਆ
ਆਪਣਾ ਗੇਟ ਆ ਬੰਦ ਕਰਤਾ ਮੰਨ ਕੇ ਚਲੋ, ਆਹ ਗੇਟ ਹੁਣ ਆਪਣਾ ਬੰਦ ਹੋ ਗਿਆ। ਆਹ ਲੈ ਲੈ ਹੁਣ ਦੇਖ ਇੱਧਰ ਦੀ ਖੜੀ ਮਨਜੀਤ ਗੱਲ, ਅੱਗੇ ਆ ਮੋਰ, ਅੱਗੇ ਆ।
ਹੈ ਆਉਂਦੀ ਆਵਾਜ਼।
ਹਾਂ ਹਾਂ ਹੁਣ ਆਪਾਂ ਜੋ ਵੀ ਗੱਲ ਕਰਨੀ ਆ ਇੱਧਰ ਦੀ ਆਪਾਂ ਕਰ ਸਕਦੇ ਹਾਂ ਗੇਟ ਬਗੈਰ ਖੋਲ੍ਹੇ ਤੋਂ।
ਹਾਂ। ਹੂੰ ਹੂੰ, ਸਹੀ ਬਾਤ ਹੈ,
ਇਹ ਪੁਰਾਣਾ ਸੀਕਰੇਟ ਸੀਗਾ ਵੀ ਜਿਵੇਂ ਜਦੋਂ ਪੁਰਾਣੇ ਟਾਈਮ ਦੇ ਵਿੱਚ ਲੋਕ ਰਾਜਿਆਂ ਵੇਲੇ
ਸਹੀ ਬਾਤ ਹੈ, ਸਹੀ ਬਾਤ।
ਇਹ ਚੀਜ਼ਾਂ ਇਹ ਚੀਜ਼ਾਂ ਨੋਟ ਕਰਨ ਵਾਲੀਆਂ। ਦੇਖੋ ਤੁਸੀਂ ਹੈ।
ਸਹੀ ਗੱਲ ਹੈ।
ਅੰਦਰੋਂ ਮਤਲਬ ਤੁਸੀਂ ਉਹ ਬਾਹਰ ਗੇਟ ਖੋਲ੍ਹਣ ਦੀ ਲੋੜ ਨਹੀਂ। ਨਿੱਕੇ ਨਿੱਕੇ ਚੀਜ਼ਾਂ ਨੇ ਜਿਹੜੀਆਂ ਨੇ, ਇਹਨਾਂ ਦੇ ਕਾਫੀ ਲੌਜਿਕ ਨੇ ਇਹਨਾਂ ਦੇ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਮਹਿਰਨਸਰ। ਮਹਿਰਨਸਰ ਆਪਾਂ ਪਿੰਡ ਵੀ ਕਹਿ ਸਕਦੇ ਹਾਂ, ਇੱਕ ਬਹੁਤ ਮਤਲਬ ਇਹਨੂੰ ਆਪਾਂ ਸ਼ਹਿਰ ਵੀ ਕਹਿ ਸਕਦੇ ਹਾਂ ਅਤੇ ਇੱਕ ਇਹ ਰਾਜਿਆਂ ਦਾ ਗੜ੍ਹ ਵੀ ਕਹਿ ਸਕਦੇ ਹਾਂ, ਕਿਉਂਕਿ ਇੱਥੇ ਜਿਹੜਾ ਜਿਹੜੀਆਂ ਬਹੁਤ ਪੁਰਾਣੀਆਂ ਹਵੇਲੀਆਂ ਅਤੇ ਬਹੁਤ ਮਤਲਬ ਇੱਕ ਰਾਜਿਆਂ ਦਾ ਜਿਹੜਾ ਇੱਕ ਗੜ੍ਹ ਸੀਗਾ, ਇੱਕ ਕਿਲ੍ਹਾ ਸੀਗਾ ਬਹੁਤ ਵੱਡਾ, ਅਤੇ ਉਹਨਾਂ ਦੀ ਜਿਹੜੀ ਵੰਸ਼ਜ ਜਿਹੜੀ ਆ ਉਹ ਇਹਨਾਂ ਨੂੰ ਸੰਭਾਲ ਰਹੀ ਹੈ। ਤਾਂ ਕੁਛ ਕੁ ਹਵੇਲੀਆਂ ਜਿਹੜੀਆਂ ਸੀਗੀਆਂ, ਕੁਛ ਤਾਂ ਚਲੋ ਛੱਡ ਕੇ ਚਲੇ ਗਏ, ਜੋ ਕੋਈ ਠਾਕੁਰ ਸਾਹਿਬ ਬਾਹਰ ਜਾ ਕੇ ਸ਼ਿਫਟ ਹੋ ਗਏ, ਕੁਛ ਜਿਹੜੇ ਉਹਨਾਂ ਦੀ ਵੰਸ਼ਜ ਦੇ ਪਰਿਵਾਰ ਨੇ ਉਹਨਾਂ ਨੇ ਮੇਨਟੇਨ ਕੀਤਾ ਹੋਇਆ। ਅਤੇ ਅੱਜ ਉਹਦੇ ਬਾਰੇ ਤੁਹਾਨੂੰ ਸਾਰੀ ਹਵੇਲੀ ਦੇ ਜਿਹੜੇ ਇਸ ਪਿੰਡ ਦੇ ਵਿੱਚ ਹੈਗਾ ਹੈ ਘੁੰਮਣ ਵਾਸਤੇ, ਉਹ ਤੁਹਾਨੂੰ ਅੱਜ ਜਿਹੜੀ ਆ ਤੁਹਾਨੂੰ ਦਿਖਾਵਾਂਗੇ। ਤੁਸੀਂ ਇੱਥੋਂ ਸ਼ੁਰੂ ਹੋ ਜਾਂਦੇ ਆ, ਜਿਵੇਂ ਆਹ ਸਾਰੇ ਗੇਟ ਆ, ਦੇਖੋ ਤੁਸੀਂ, ਇਹ ਪੁਰਾਣੇ ਹਵੇਲੀ ਦੇ ਗੇਟ ਨੇ ਸਾਰੇ, ਇਹ ਇਸੇ ਤਰੀਕੇ ਨਾਲ ਬਣੇ ਹੋਏ ਆ ਅਤੇ ਇਹ ਮਤਲਬ ਬੰਦ ਪਏ ਨੇ, ਪਰ ਇਹਨਾਂ ਨੇ ਮੇਨ ਜਿਹੜੀ ਐਂਟਰਸ ਜਿਹੜੀ ਗੇਟ ਆ ਉਹ ਰੱਖਿਆ ਹੋਇਆ ਇੱਧਰਲੇ ਬੰਨੇ। ਅਤੇ ਆਹ ਵੀ ਸਾਰਾ ਜਿਹੜਾ ਹੁਣ ਉਹ ਸਾਹਮਣੇ ਪੋਰਸ਼ਨ ਆ, ਜਿਵੇਂ ਉਹ ਉਹ ਮੇਨਟੇਨ ਕੀਤਾ ਹੋਇਆ, ਉਹ ਐਵੇਂ ਜਿਵੇਂ ਪਰਿਵਾਰ ਆ ਕੁਛ ਮੇਨਟੇਨ ਕਰਕੇ ਉਹਨਾਂ ਨੇ ਆਪਦੇ ਰੱਖੇ ਹੋਏ ਆ। ਅਤੇ ਬਾਕੀ ਜਿਹੜੇ ਆ ਇੱਦਾਂ ਢਹਿ ਜਿਹੜੇ ਸਾਰੇ ਢਹਿ ਮਤਲਬ ਸਾਰੇ ਖੰਡਰ ਜਿਹੇ ਬਣੇ ਪਏ ਆ, ਪਰ ਹੈ ਸਾਰਾ ਪੁਰਾਣਾ ਟਾਈਮ ਦੇ ਵਿੱਚ। ਆਹ ਪੇਂਟਿੰਗ ਤੁਸੀਂ ਦੇਖੋਗੇ, ਉੱਪਰ ਬਾਰੀਆਂ ਦੇਖੋਗੇ ਤਾਂ ਤੁਹਾਨੂੰ ਹਰ ਚੀਜ਼ ਆ ਉੱਪਰ ਜਿਹੜੇ ਰੋਸ਼ਨਦਾਨ ਛੋਟੇ ਛੋਟੇ ਜਿਹੜੇ ਕਲਰ ਉਹਦੇ 'ਚ ਸੀਸੇ ਹੁੰਦੇ ਸੀਗੇ। ਅਤੇ ਆਹ ਟੋਟਲ ਜਿਹੜੀ ਇਹਦੇ 'ਚ ਕਾਰੀਗਰੀ ਕੀਤੀ ਗਈ ਹੈ ਰਾਜਿਆਂ ਵੇਲੇ ਦੀ। ਦੇਖੋ ਤੁਸੀਂ ਉੱਧਰ ਘੋੜ ਦੇ ਘੋੜਸਵਾਰੀ ਹੈ, ਘੋੜਸਵਾਰੀ ਦੇ ਨਾਲ ਅੱਗੇ ਜਾ ਕੇ ਜਿਹੜੀ ਪੇਂਟਿੰਗ ਕੀਤੀ ਆ ਉਹ ਹੈਗੀ ਆ ਤਲਵਾਰਬਾਜ਼ੀ ਦੀ। ਫਿਰ ਅਗਲੇ ਬੰਨੇ ਜਿਹੜੀ ਪੇਂਟਿੰਗ ਹੈਗੀ ਆ ਉਹ ਤੁਸੀਂ ਉਹ ਕੁਛ ਸਿਰ ਦੇ ਉੱਤੇ ਕੁਛ ਚੱਕ ਕੇ ਲੈ ਜਾ ਰਹੇ ਹੈਗੇ ਆ ਰਾਜੇ ਦੇ ਕੋਲੇ, ਉਸ ਚੀਜ਼ ਦੀ ਹੈ। ਫਿਰ ਹਾਥੀ ਦੀ ਜਿਹੜੀ ਜੰਗ ਕਰਦੇ ਹੋਏ ਦੀ ਪੇਂਟਿੰਗ ਦਿੱਤੀ ਗਈ ਹੈ, ਘੋੜੇ ਦੇ ਉੱਤੇ ਰਾਜਾ ਜਾ ਰਿਹਾ, ਫਿਰ ਊਠਾਂ ਊਠ ਦੇ ਉੱਪਰ ਰਾਜਾ ਅਤੇ ਰਾਣੀ ਦੋਨੋਂ ਜਾ ਰਹੇ ਆ, ਉਹ ਪੇਂਟਿੰਗ ਜਿਹੜੀ ਬਿਲਕੁਲ ਪਿੱਛੇ ਨਜ਼ਰ ਆ ਰਹੀ ਹੈ, ਇਹ ਉਹ ਉਹ ਸਾਈਡ ਜੀ ਉਹ ਉੱਥੇ। ਤਾਂ ਇਹ ਸਾਰੀਆਂ ਪੇਂਟਿੰਗ ਦਾ ਇੱਕ ਲੋਜਿਕ ਸੀਗਾ, ਬੜੇ ਤਰੀਕੇ ਦੇ ਨਾਲ ਬਣਾਈਆਂ ਗਈਆਂ ਸੀਗੀਆਂ ਸਾਰੀਆਂ ਪੇਂਟਿੰਗਾਂ। ਹੁਣ ਆਪਾਂ ਥੋੜ੍ਹਾ ਜਿਹਾ ਅੰਦਰ ਚੱਲਦੇ ਹਾਂ। ਇਸ ਦੇ ਅੰਦਰ ਜਿਹੜੀ ਹੈ ਇਸ ਹਵੇਲੀ ਦਾ ਜਿਹੜਾ ਮੇਨ ਦਰਵਾਜ਼ਾ ਉਹ ਇਹ ਛੋਟਾ, ਇਹਦੇ ਵਿੱਚ ਦੀ ਆਪਾਂ ਅੰਦਰਲਾ ਤੁਹਾਨੂੰ ਦਿਖਾਉਂਦੇ ਹਾਂ। ਇੱਕ ਮਿੰਟ ਚੱਲ ਕੇ ਤੋ ਆਪਾਂ ਜਿਹੜਾ ਹੁਣ ਜਿਹੜੀ ਹਵੇਲੀ ਮੇਨਟੇਨ ਜਿਹੜੀ ਜਿਹਦੀ ਥੋੜ੍ਹੀ ਦੇਖ ਰੇਖ ਕੀਤੀ ਗਈ ਆ, ਸੰਭਾਲ ਰਹੀ ਹੈ, ਸੰਭਾਲੀ ਹੋਈ ਹੈ, ਦੇਖਣ ਨੂੰ ਕੁਛ ਆਪਾਂ ਨੂੰ ਪੁਰਾਣਾ ਕਲਚਰ ਮਿਲੂਗਾ, ਤਾਂ ਉੱਥੇ ਅਸੀਂ ਪਹੁੰਚੇ ਹੋਏ ਹਾਂ। ਅਤੇ ਆਪਣੇ ਨਾਲ ਇੱਥੇ ਸਾਡੇ ਜਿਹੜੇ ਠਾ ਮੇਨ ਜਿੱਥੇ ਅਸੀਂ ਰਹਿ ਠਹਿਰੇ ਸੀਗੇ ਠਾਕੁਰ ਭਗਵਤੀ ਜੀ, ਉਹਨਾਂ ਨੇ ਸਾਨੂੰ ਇੱਥੇ ਭੇਜਿਆ ਅਤੇ ਇੱਧਰ ਵੀ ਸਾਡੇ ਨਾਲ ਭਾਈ ਸਾਹਿਬ ਖੜ੍ਹੇ ਨੇ ਜਿਹੜੇ ਇਹਨਾਂ ਨੂੰ ਹਵੇਲੀ ਨੂੰ ਦੇਖ ਰਹੇ। ਭਾਈ ਸਾਹਿਬ ਨਮਸਕਾਰ ਜੀ।
नमस्कार जी, नमस्कार
आप ये बताइए कि हमारे को ना ये इस हवेली के बारे में पूरी जानकारी, जो पेंटिंग के बारे में और ये सारी चीज़ें थोड़ा जानकारी दीजिए ये इसका लॉजिक क्या था, कैसे मतलब ये था, मतलब एक एक चीज़ हमारे को समझाइए।
जी। ये हवेली वैसे लगभग दो सौ तीस साल पुरानी है ये।
ये दो सौ तीस साल।
हाँ, और इसके तो ये तीन पार्ट में बनी हुई थी। अंदर वाला हिस्सा उसमें फैमिली वगैरह रहने के लिए ना, और ये जैसे कोई गेस्ट वगैरह आए तो वो बैठने के लिए, हाँ सामने वाला ये।
अच्छा जी, ये सामने वाला। अच्छा,
और फिर इधर वाला जैसे गाय वगैरह कोई ऊँट वगैरह रखने के लिए, घोड़ा वगैरह।
पीछे जो जैसा, हाँ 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 जी, जिसमें आपने गाय या कोई घोड़े हैं या कोई ऊँट उसमें रखते हैं।
हाँ ये जो ये जिसको नोरा बोलते हैं, चारों तरफ से बंद होता है ना, उसको नोरा बोलते हैं। हाँ घोड़े कुछ भी है। हाँ और और ये जैसे ऊपर बालकनी टाइप बनी हुई है, तो इस इसका रास्ता अंदर से है।
हाँ जी। ये जो अंदर गेट है इसका रास्ता है अंदर से ये।
हाँ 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 अंदर से है। तो मान लीजिए कोई प्रोग्राम होता तो यहाँ पे कोई होली वोली पे डांस वांस होता तो लेडीज उधर से देख लेती।
अच्छा, ये जो सामने खिड़की बनी है इधर से लेडीज बैठ के आराम से देख सकती थी।
हाँ सामने खिड़कियाँ बनी, हाँ उधर से बैठ के देख लेती।
अच्छा अच्छा,
तो भाई थोड़ा उस टाइम पर्दे का ज़्यादा था।
हाँ, पर्दे के अंदर वो लेडीज ऊपर बैठती थी।
हाँ
तो इसमें जो पेंटिंग है, ये पेंटिंग जैसे ऊपर वो घुड़सवारी दे रहे हैं ऊपर है, मतलब ये उन,
हाँ पेंटिंग जैसे इनमें मतलब ये मतलब ऑड नंबर में पेंटिंग करते हैं, विषम में करते हैं जैसे ना, तो बीच में गणेश जी का रखते हैं और उसके अलावा फिर सबकी अलग अलग थोड़ी थोड़ी स्टोरी है।
हाँ जी, अच्छा अच्छा
जैसे ये जो ये पेंटिंग, ये भी उसमें लोनली प्लानेट बुक में है ये पेंटिंग, ये वाली और ये जो हाथी वाली है ना, और ये जैसे वो हाँ घोड़े वाली है।
अच्छा अच्छा, कौन सी? हाँ हाँ, इधर वाली, ये घोड़े के ऊपर। अच्छा अच्छा,
तो जो पेंटिंग का लॉजिक ये होता था कि जो मतलब गांव वाले कुछ नहीं जानते थे उनको बताने के लिए कि भाई ऐसे ऐसे कुछ होता है।
ये भाई ये पेंटिंग के माध्यम से बताया जाता था।
हाँ हाँ अब जैसे जैसे ट्रेन चली सबसे पहले, तो उस टाइम तो गांव में किसी ने ट्रेन नहीं देखी थी ना।
हाँ, देखी नहीं थी।
हाँ तो ये मतलब अठारह सौ पचास के लगभग ट्रेन चली इंडिया में।
अच्छा जी।
तो उससे पहले मान लीजिए इंग्लैंड में चलती थी, तो इन लोगों ने सुन रखा था, तो वैसी वैसी पेंटिंग इन्होंने बनाई कि भाई ये तो ये पैसेंजर ट्रेन है, इसके अंदर देखिए पैसेंजर बैठे दिख रहे हैं यहाँ पर ना, और ये जैसे लगेज वाली ट्रेन है।
हम्म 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 हम्म। अच्छा, वो वाली
तो गांव वाले आके देखते भी ऐसी ऐसी ट्रेन होती है ऐसे, तो एक ये हाँ ये चीज़ होता है, उनको बताने के लिए ऐसे करते थे लोग।
ये चीज़ होती है मतलब उस टाइम ये उनको बताने के लिए सारी पेंटिंग बताई गई है।
हाँ
तो ये देखे जैसे वो ऊपर राजे को ले जा रहे हैं, पीछे सेना है, मतलब उस उसके बारे में बताया गया, राजे के बारे में, है ना, ये सारी पेंटिंग उनको दर्शाते हुए।
हाँ वो राजे ले जा रहे हैं। हम्म हाँ हाँ ये सारी वही वही उसी उसी टाइप की।
तो ਇਹ ਦੋਸਤੋ ਸਾਰੀਆਂ ਪੇਂਟਿੰਗ ਜਿਹੜੀਆਂ ਨੇ, ਇੱਕ ਇਹਦਾ ਲੌਜਿਕ ਹੈ ਕਿ ਹਰ ਪੇਂਟਿੰਗ ਜਿਹੜੀ ਹੈ ਉਹ ਕੁਛ ਨਾ ਕੁਛ ਇੱਥੇ ਦੱਸਣ ਵਾਸਤੇ ਜਿਹੜੇ ਕਿ ਇੱਥੋਂ ਦੇ ਲੋਕ ਸੀਗੇ ਵੀ ਉਹਨਾਂ ਨੂੰ ਇਹ ਪਤਾ ਚੱਲ ਸਕੇ, ਕਿਉਂਕਿ ਉਹਨਾਂ ਟਾਈਮਾਂ 'ਚ ਨਾ ਤਾਂ ਕੋਈ ਟੀ ਵੀ ਹੁੰਦਾ ਸੀ, ਨਾ ਕੋਈ ਇੱਦਾਂ ਦਾ ਕੋਈ ਕੋਈ ਇੱਦਾਂ ਦੀ ਉਹ ਸਿਸਟਮ ਸੀਗਾ ਕਿ ਜਿਹੜਾ ਕਿ ਲੋਕਾਂ ਨੂੰ ਕੁਛ ਦੱਸ ਸਕੇ। ਉਹ ਜਦੋਂ ਕੋਈ ਪੁੱਛਦੇ ਸੀ ਤਾਂ ਉਸ ਟਾਈਮ ਫਿਰ ਇਹ ਚੀਜ਼ ਦੱਸਦੇ ਹੁੰਦੇ ਸੀ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ ਵੀ ਜਿਹੜੀ ਵੀ ਹੈ ਉਹ ਸੈਨਾ ਜਿਹੜੀ ਹੈ ਉਹ ਇਸ ਤਰੀਕੇ ਦੇ ਨਾਲ ਜਿਹੜੀ ਹੈ ਲੜਦੀ ਹੈ, ਘੋੜਿਆਂ ਦੇ ਉੱਪਰ ਜਾਂਦੇ ਹੈ, ਇਸ ਤਰੀਕੇ ਦੇ ਨਾਲ ਖੜ੍ਹਨਾ ਪੈਂਦਾ, ਇਸ ਤਰੀਕੇ ਨਾਲ ਉੱਪਰ ਜਿਹੜਾ ਹੈ ਉਹ ਬੈਲ ਗਾੜੀ ਦੇ ਨਾਲ ਜਿਹੜਾ ਰਾਜਾ ਜਾ ਰਿਹਾ ਜਾਂ ਪਿੱਛੇ ਰਾਜਾ ਖੜ੍ਹਾ ਹੋਇਆ, ਉਹ ਤਲਵਾਰਬਾਜ਼ੀ ਕਿੱਦਾਂ ਕਰਦੇ ਆ, ਕਿੱਦਾਂ ਤਲਵਾਰਬਾਜ਼ੀ ਕੀਤੀ ਜਾਂਦੀ ਹੈ, ਘੁੜਸਵਾਰੀ ਕਿੱਦਾਂ ਕੀਤੀ ਜਾਂਦੀ ਹੈ, ਉਹ ਸਾਰੀ ਇਹ ਚੀਜ਼ਾਂ ਜਿਹੜੀਆਂ ਪੇਂਟਿੰਗ ਦੇ ਰਾਹੀਂ ਜਿਹੜੀਆਂ ਦੱਸੀਆਂ ਜਾਂਦੀਆਂ ਸੀਗੀਆਂ।
हम्म हम्म
ਤੇ ਜਿਵੇਂ ਹੁਣ ਇਹਨਾਂ ਨੇ ਦੱਸਿਆ ਵੀ ਆ ਟ੍ਰੇਨ ਹੈ, ਟ੍ਰੇਨ ਦੀ ਦੋ ਤਰ੍ਹਾਂ ਕੇ ਆ ਪੈਸੇਂਜਰ ਟ੍ਰੇਨ ਦੀ ਪੂਰੀ ਦੀ ਪੂਰੀ ਜਿਹੜੀ ਹੈ ਇਹਦੀ ਇਹਨਾਂ ਨੇ ਪੇਂਟਿੰਗ ਕਰਕੇ ਸਮਝਾਇਆ ਵੀ ਇਸ ਤਰੀਕੇ ਦੀ ਪੈਸੇਂਜਰ ਟ੍ਰੇਨ ਹੈ।
पीछे में स्टेशन का भी बनाया, देखिए आप, स्टेशन है ना।
ਹਾਂ, ਉਹ ਪਿੱਛੇ ਹੈ ਨਾ, ਹਾਂ ਪਿੱਛੇ ਥੋੜ੍ਹਾ ਜਿਹਾ ਤੁਸੀਂ ਦੇਖੋਗੇ ਜ਼ੂਮ ਕਰਕੇ ਤਾਂ ਸਟੇਸ਼ਨ ਬਣਾਇਆ ਹੋਇਆ ਹੈ ਉਸੇ ਤਰੀਕੇ ਦੇ ਨਾਲ ਵੀ ਇੱਦਾਂ ਦਾ ਸਟੇਸ਼ਨ ਹੁੰਦਾ, ਇੱਦਾਂ ਟ੍ਰੇਨ ਚੱਲਦੀ ਹੈ।
हाँ
ਅਤੇ ਉਹਦੇ ਪਿੱਛੇ ਜਿਹੜੀ ਹੈ ਲਗਜ਼ਰੀ ਟ੍ਰੇਨ ਹੈ ਜਿਹੜੀ ਉਹ ਉਹ ਉਹਦੇ ਬੈਕ ਸਾਈਡ ਜਿਹੜੀ ਉਹ ਦਿਖਾਈ ਗਈ ਹੈ। ਤੋ ਇਹ ਚੀਜ਼ਾਂ ਜਿਹੜੀਆਂ ਉਹ ਉਹ ਦਿਖਾਈਆਂ ਹੋਈਆਂ ਸੀਗੀਆਂ। ਤੇ ਆਹ ਇਹ ये जो है ना, ये ये चीज़ ये मेरे ख्याल में सिक्योरिटी के लिए ये ऊपर बनाया गया था वैसे ही।
क्या चीज़ ये ये तो ऐसे बैठने के लिए वैसे है। हाँ हाँ हाँ, बैठने के लिए, या अंदर में फिर सामान रखने के लिए, जैसे इधर उधर ये व्यापारी लोग थे तो वे अपना वही वही रखते थे इन इनमें छोटे कमरों में।
अच्छा, बैठने के लिए सारा बनाया हुआ है। अच्छा जी, अच्छा, छोटे कमरों के अंदर व्यापारी जो अपनी वो उसे मिल ली है उन्होंने, वो मतलब वही वगैरह उसमें रखते हैं ना।
हाँ ये हाँ, व्यापारी लोग कोई आया तो उनसे मिल लिए। हाँ हाँ,
तो ये सारी चीज़ें जो है पुराने टाइम के अंदर बनी हुई है अपने। थोड़ा अंदर चले देखिए थोड़ा उधर, ये इस कमरे के ये सारे कमरे ही हैं पीछे है।
ये तो रहने के लिए दिखाता हूँ आपको।
अच्छा जी, आ रहा
ये पुरानी है वैसे, मतलब सबसे पुरानी है ये।
ਇਹ ਸਭ ਤੋਂ ਪੁਰਾਣਾ ਕਮਰੇ ਹੈ ਜੀ, ਸਭ ਤੋਂ ਪੁਰਾਣੇ ਇਸ ਟਾਈਮ ਉਹਨਾਂ ਟਾਈਮਾਂ ਦੇ ਵਿੱਚ ਰਹਿਣ ਵਾਸਤੇ ਆ। ਤੁਸੀਂ ਇੱਕ ਕਮਰਾ ਨਾ ਸੋਚੋ, ਇੱਕ ਦਰਵਾਜ਼ਾ ਖੁੱਲ੍ਹ ਗਿਆ ਤੇ ਤੁਸੀਂ ਦਰਵਾਜ਼ਾ ਖੋਲ੍ਹਦੇ ਸਾਰ ਤੁਸੀਂ ਇੱਥੇ ਦੇਖੋ ਆਣ ਕੇ ਪੂਰਾ ਦਾ ਪੂਰਾ ਮਾਹੌਲ ਹੈ ਪੂਰਾ, ਮਤਲਬ ਹੈ ਤੁਹਾਨੂੰ ਪੂਰੀ ਹਵੇਲੀ ਨਜ਼ਰ ਆ ਰਹੀ ਹੈ ਹੁਣ ਇਸ ਟਾਈਮ, ਜਿਹਦੇ ਸਾਰੇ ਰੂਮ ਨੇ, ਉੱਪਰ ਰੂਮ ਨੇ, ਜਾਲੀ ਲੱਗੀ ਹੋਈਆਂ ਨੇ।
इसके सेम ऐसे सेम पार्ट्स होते हैं, जैसे मतलब ये है तो इसमें एक दो कमरे रहने के बेडरूम हो गया ना, ये उधर वाला उधर वाला।
ਹੂੰ ਹਾਂਜੀ, ਅੱਛਾ ਇਧਰ,
हाँ, और फिर जैसे ये खाना बनाने के लिए हो गया, और ये इसको इसको परिंडा बोलते थे, नहा धोई तो बाहर ही होती थी पहले।
ਅੱਛਾ ਇਧਰ ਵਾਲਾ, अच्छा अच्छा,
ये परिंडा हो गया ना, इसमें पानी वानी खाली पानी के लिए।
ये अब खाली पानी के लिए होता था।
हाँ, ये मान लीजिए किचन हो गया, ये ये दो रूम हो गए, तो इसमें चार चार फैमिली रह सकती थी मतलब ऐसे।
अच्छा, ये ये चार फैमिली के लिए बनाया गया था।
हाँ, जैसे उसमें दो हो गया, फिर किचन, फिर परिंडा, ऐसे उधर हो गया, ये दोनों ऊपर जाने के लिए हो गए।
हम्म, अच्छा, इसके पीछे फिर रूम था है ना, इसमें पीछे बड़े बड़े रूम है सारे,
हाँ, ये बड़े बड़े रूम है। हाँ हाँ, इसमें भी दो रूम, वहाँ भी दो, वहाँ भी दो, वहाँ भी दो।
सभी में दो दो रूम है बैक साइड में, और ऊपर भी रूम बनाए हुए सारे।
हाँ हम्म हाँ, ऊपर भी रूम बनाया
वह पुराने टाइम के अंदर ये पूरा उसी टाइम का बना हुआ है ना। ये ये चीज़ क्या बनाई हुई है?
ये उसी टाइम ये भगवान के लिए से पूजा वूजा के लिए।
अच्छा, पूजा करके रखी है, पूजा करते थे इसमें, ठीक है। तो अभी ਇਹ ਦੋਸਤੋ ਜੇ ਤੁਸੀਂ ਦੇਖ ਸਕਦੇ ਹੋ ਕਿ ਪੁਰਾਣਾ ਜਿਹੜਾ ਕਲਚਰ ਹੈ ਬਹੁਤ ਤੁਹਾਨੂੰ ਦੇਖਣ ਨੂੰ ਜਿਹੜਾ ਆ, ਜਿਹੜਾ ਹੁਣ ਹਵੇਲੀਆਂ ਢਹਿ ਗਈਆਂ ਬਹੁਤ, ਤੇ ਇਹ ਮਹਿਰਨਸਰ ਦੇ ਅੰਦਰ ਤੇ ਜੇ ਤੁਸੀਂ ਆਓਗੇ ਨਾ ਤੇ ਇੱਥੇ ਤੁਹਾਨੂੰ ਦੇਖਣ ਨੂੰ ਸਭ ਕੁਝ ਮਿਲ ਜਾਣਾ। ਪੁਰਾਣੇ ਟਾਈਮ ਦੇ ਵਿੱਚ ਰਾਜੇ ਕਿੱਦਾਂ ਰਹਿੰਦੇ ਸੀਗੇ, ਉਹਨਾਂ ਦਾ ਕਿੱਦਾਂ ਦਾ ਸਿਸਟਮ ਸੀਗਾ, ਔਰ ਅਸਲ ਜ਼ਿੰਦਗੀ ਜਿਹੜੀ ਹੈ, ਜਿਹੜਾ ਪਰਿਵਾਰ, ਜਿਹੜੇ ਵੱਡੇ ਵੱਡੇ ਪਰਿਵਾਰ ਸੀਗੇ, ਉਹ ਰਾਇਲ ਫੈਮਲੀਆਂ ਜਿਹੜੀਆਂ ਸੀ, ਉਹਨਾਂ ਦਾ ਰਹਿਣ ਦਾ ਜਿਹੜਾ ਢੰਗ ਸੀਗਾ ਉਹ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ। ਚੱਲੀਏ ਜੀ ਆਪਾਂ ਉੱਧਰ।
चलिए।